ਦੇਖੋ, ਕਸਬਾ ਜੰਡਿਆਲਾ ਸ਼ਹਿਰ ਕਾਫੀ ਵੱਡਾ ਜੀ, ਇਹਦੇ ਵਿੱਚ ਅ, ਕਾਰੋਬਾਰੀ ਲੋਕ, ਵਪਾਰੀ ਲੋਕ, ਸੁਨਿਆਰੇ ਲੋਕ ਸਾਰੇ ਹੀ ਅ, ਹੈਗੇ ਨੇ। ਇਹਦੇ ਵਿੱਚ ਅ, ਜੋ ਸੁਣਨ ਚ ਆਇਆ ਸੀਗਾ ਵੀ Happy Jatt ਆਪਣੇ ਗਾਂਹ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਬਸ਼ਿੰਦੇ ਤੇ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਿਰੌਤੀ ਮੰਗਦਾ ਸੀਗਾ। ਉਹਦੇ ਵਿੱਚ ਅ, ਵਿਦੇਸ਼ੀ ਤਾਕਤਾਂ ਉਹਦੇ ਨਾਲ ਸੀ। ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ, ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਜੀ, ਰਿਮਾਂਡ ਲਵਾਂਗੇ। ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਅ, ਕਿੱਥੇ ਕੋਈ ਧਮਕੀਆਂ ਦਿੰਦੇ, ਕੀ ਕਰਦੇ ਨੇ ਜੀ, ਮੈਂ ਬਿਲਕੁਲ ਨਹੀਂ ਹੋਣ ਦਊਂਗਾ ਜੀ। ਸਾਡੇ ਸਾਰੇ ਹੀ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ, ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ।
ਜਿਹੜੇ ਬੰਦੇ ਫੜੇ ਗਏ, ਪ੍ਰੋਫੈਸ਼ਨਲ ਕ੍ਰਿਮੀਨਲ ਜਾਂ ਕਿਸ ਤਰ੍ਹਾਂ?
ਨਹੀਂ, ਪ੍ਰੋਫੈਸ਼ਨਲ ਨਹੀਂ ਹੈ, ਨਵੇਂ ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਅਹ, ਲੋਕ ਬੈਠੇ ਨੇ, ਨਵੇਂ ਨਵੇਂ ਮੁੰਡਿਆਂ ਨੂੰ ਚੁਣ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਤੇ ਉਹ ਦੇਖੋ, ਉਹਦਾ ਲਾਲਚ ਦਾ ਸਿੱਟਾ ਇਹ ਆ ਵੀ ਭੁਗਤਣੀ ਇਹਨਾਂ ਨੂੰ ਪੈ ਰਹੀ ਆ। ਅਸੀਂ ਅਸੀਂ ਇਹਨਾਂ ਦੇ ਇਹ ਨਹੀਂ, Happy Jatt ਗਰੁੱਪ ਦੇ ਬੰਦੇ ਨੇ, ਚਾਰ ਬੰਦੇ ਨੇ ਜੀ, ਚਾਰੇ ਹੀ ਬੰਦੇ, ਉਮਰ ਤੇ ਹੈਗੀ ਵੀਹ ਬਾਈ ਸਾਲ ਜੀ, ਯੰਗ ਮੁੰਡੇ ਨੇ, ਕੰਮ ਕੋਈ ਨਹੀਂ, ਵਿਹਲੜ ਨੇ ਜੀ।
ਇਹ ਕਿਸ ਏਜ ਗਰੁੱਪ ਦੇ ਹੈਗੇ ਨੇ? ਇਹਨਾਂ ਦੀ ਉਮਰ
ਇਹਦੇ ਵਿੱਚ ਇੱਕ ਲਵਪ੍ਰੀਤ ਹੈ, ਇੱਕ ਨਵਜੋਤ ਨੇ ਤੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ। ਚਾਰ ਬੰਦੇ ਹੀ ਫੜ ਲਏ ਆ ਜੀ।
ਫਿਰੌਤੀ ਕਿੰਨੀ ਮੰਗੀ ਗਈ?
ਫਿਰੌਤੀ ਅਹ, ਜੰਡਿਆਲਾ ਸ਼ਹਿਰ ਚ ਕਾਰੋਬਾਰੀਆਂ ਕੋਲੋਂ ਕਾਫੀ ਮੰਗੀ ਗਈ ਸੀ। ਇਹਨਾਂ ਚਾਰਾਂ ਦਾ ਹੀ ਰਿਮਾਂਡ ਲੈ ਰਹੇ ਆ ਜੀ। ਰਿਮਾਂਡ ਦੇ ਵਿੱਚ ਅਹ, ਅੱਗੇ ਜੋ ਨੈਕਸਟ ਆਊਗਾ ਜੀ, ਨੈਕਸਟ ਇਹ ਕਿੱਥੇ
ਕਿਹੜੇ ਹਾਲਾਤਾਂ 'ਚ ਫੜੇ ਗਏ, ਕੀ ਕੀ ਹਥਿਆਰ ਇਹਨਾਂ ਕੋਲ ਬਰਾਮਦ ਹੋਏ?
ਇਹਨਾਂ ਕੋ ਫਿਲਹਾਲ ਇਹਨਾਂ ਦੇ ਮੋਬਾਈਲ ਵਾ ਤੁਹਾਡੇ ਸਾਹਮਣੇ ਹੀ ਆ ਜੀ। ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ, ਅਹ, ਜਿਹੜਾ ਵਿਦੇਸ਼ਾਂ 'ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਆ ਜੀ।
ਇਹਨਾਂ ਤੇ ਪਹਿਲਾਂ ਵੀ ਕੋਈ ਕੇਸ ਹੈਗੇ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਨਹੀਂ ਆ, ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਆ। ਤੇ ਸੈਕੰਡ ਮੈਂ ਇਹ ਦੱਸਣਾ ਚਾਹੂੰਗਾ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਅ, ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਆ, ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਅ, ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ, ਫਿਰੌਤੀਆਂ ਮੰਗਣ ਲਈ, ਮੇਰੀ ਸਖਤ ਤਾੜਨਾ ਉਹਨਾਂ ਨੂੰ, ਉਹ ਬਚ ਨਹੀਂ ਸਕਣਗੇ, ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ। ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ, ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕੇਗਾ। ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਜੀ।
ਕੋਈ ਇਦਾਂ ਦੀ ਗੱਲ ਵੀ ਸਾਹਮਣੇ ਆਈ ਜਿਹਦੇ ਤੇ ਕਿਸੇ ਨੇ ਉੱਥੇ ਉਹਨਾਂ ਨੂੰ ਪੈਸੇ ਦੇ ਵੀ ਦਿੱਤੇ ਹੋਣ?
ਇਹਦੇ ਵਿੱਚ ਹੋਰ ਵੀ
ਨਹੀਂ, ਇਹ ਮੇਰੇ ਨੋਟਿਸ 'ਚ ਨਹੀਂ ਆਇਆ। ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ, ਕਿਸੇ ਕਾਰੋਬਾਰੀ ਨੂੰ ਕੋਈ ਵੀ ਇਹੋ ਜਿਹੀ ਧਮਕੀ ਆਉਂਦੀ ਆ, ਥ੍ਰੈਟ ਆਉਂਦੀ ਆ ਤੇ ਬ- ਬਿਨਾਂ ਦੇਰੀ, ਬਿਨਾਂ ਝਿਜਕ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ, ਤੁਹਾਡੇ ਨਾਲ ਮੀਡੀਆ ਨਾਲ ਸੰਪਰਕ ਕਰ ਸਕਦੇ ਆ। ਝਿਜਕਣ ਦੀ, ਡਰਨ ਦੀ ਲੋੜ ਨਹੀਂ ਹੈ। ਸਾਹਮਣੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ, ਮਾੜੇ ਬੰਦੇ ਲਿਆ ਕੇ ਸਲਾਖਾਂ ਪਿੱਛੇ ਸੁੱਟੀਏ ਜੀ। ਕਿ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ। ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦੇ ਮਨ 'ਚ ਭੁਲੇਖਾ ਵਾ, ਮੈਂ ਸਾਫ਼ ਕਹਿਣਾ ਚਾਹੁੰਦਾ ਜੀ, ਉਹਨਾਂ ਦੇ ਮਨ 'ਚ ਭੁਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ। ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ, ਅਸੀਂ ਉਹਨਾਂ ਤੱਕ ਪਹੁੰਚਾਂਗੇ, ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ। ਸਾਨੂੰ ਇਹੋ ਜਿਹੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ, ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਅਹ, ਸਾਡੇ ਨਾਲ ਨੇ। ਅਸੀਂ ਹਰ ਹੀਲੇ, ਹਰ ਵਸੀਲੇ ਜੰਡਿਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ, ਜਾਨ ਮਾਲ ਲਈ ਵਚਨਬੱਧ ਆ ਜੀ।
ਜਿਹੜੇ ਫ-
ਹਾਲੇ ਅਸੀਂ ਅੱਜ ਫੜੇ ਹੀ ਨੇ, ਇਹਨਾਂ ਦਾ ਰਿਮਾਂਡ ਲਵਾਂਗੇ ਜੀ ਤੇ ਅੱਗੇ ਕੀ ਕੀ ਰਿਕਵਰੀਜ਼ ਹੁੰਦੀਆਂ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ।
ਇੱਕੋ ਮੁਹੱਲੇ ਦੇ ਆ ਕਿ
ਅਲੱਗ-ਅਲੱਗ ਏਰੀਏ ਦੇ ਜੀ।
ਜਿਹੜੇ ਵਿਦੇਸ਼ੀ ਨੰਬਰਾਂ ਤੋਂ ਫੋਨ ਆਉਂਦੇ, ਬਿਲਕੁਲ ਵਿਦੇਸ਼ੀ ਨੰਬਰਾਂ ਤੋਂ ਹੁੰਦੇ ਜਾਂ ਕੋਈ?
ਬਿਲਕੁਲ ਵਿਦੇਸ਼ੀ ਨੰਬਰਾਂ ਤੋਂ ਆਉਂਦੇ ਆ। ਹੁਣ ਸਾਡੇ ਉਹ ਟੈਕਨੀਕਲ ਸੈੱਲ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹ ਵਿਦੇਸ਼ੀ ਨੰਬਰ ਨੇ ਜਾਂ ਫੇਕ ਆਈਡੀ ਬਣਾ ਕੇ ਕਰ ਰਹੇ ਨੇ, ਤੇ ਇਸ ਚੀਜ਼ ਨੂੰ, ਹਰ ਚੀਜ਼ ਨੂੰ ਵੈਰੀਫਾਈ ਕਰਕੇ ਆਪਾਂ ਲਿਆਵਾਂਗੇ।
ਪੜ੍ਹੇ ਕਿੰਨੇ ਵਾ?
ਚਾਰ ਬੰਦੇ ਫੜੇ ਗਏ ਜੀ।
ਪੜ੍ਹੇ ਕਿੰਨੇ ਪੜ੍ਹੇ ਪੜ੍ਹਾਈ?
ਪੜ੍ਹਾਈ ਕੋਈ ਪਲੱਸ ਟੂ, ਪਲੱਸ ਵਨ ਇੱਥੋਂ ਤੱਕ ਨੇ ਹਾਂਜੀ।
ਇਹਨਾਂ ਕੋਈ ਅਸਲਾ ਵੀ ਕੋਈ ਫੜਿਆ ਗਿਆ?
ਫਿਲਹਾਲ ਨਹੀਂ ਆ ਜੀ, ਰਿਮਾਂਡ ਲਿਆਵਾਂਗੇ ਜੀ, ਰਿਮਾਂਡ ਤੋਂ ਮੁਤਾਬਕ ਅੱਗੇ ਜੋ ਹੁੰਦੀ ਫਰਦਰ।
ਐਸਐਚਓ ਸਾਹਿਬ, Happy Jatt ਬਾਰੇ ਕੋਈ ਨੌਲੇਜ ਹੈ ਵੀ ਉਹ ਇੰਡੀਆ 'ਚ ਹੈ ਕਿ ਵਿਦੇਸ਼ 'ਚ?
ਦੇਖੋ, ਇਹਦੇ ਵਿੱਚ ਅਹ, ਫਿਲਹਾਲ ਮੈਂ ਕਹਿ ਨਹੀਂ ਸਕਦਾ। ਅਸੀਂ ਉਹਨਾਂ ਦੇ ਅ, ਵਿਦੇਸ਼ੀ ਜਿਹੜੇ ਹੈਗੇ ਆ ਲੁੱਕ ਆਊਟ ਕਾਰਨਰ ਐਲਓਸੀ, ਜੋ ਸਾਡਾ ਪੁ- ਪੁਲਿਸ ਦਾ ਪ੍ਰੋਸੀਜਰ ਆ, ਉਹ ਜਾਰੀ ਕੀਤਾ ਹੋਇਆ ਵਾ ਤੇ ਸਾਡੀ ਕੋਸ਼ਿਸ਼ ਆ Punjab police ਦੀ ਵੀ ਅਜਿਹੇ ਗੰਦੇ ਅਨਸਰਾਂ ਨੂੰ ਜਲਦੀ ਕਾਬੂ ਕਰਾਂਗੇ, ਚਾਹੇ ਉਹ ਇੰਡੀਆ 'ਚ ਹੋਣ, ਪੰਜਾਬ 'ਚ ਹੋਣ, ਚਾਹੇ ਵਿਦੇਸ਼ 'ਚ ਹੋਣ। Thank you.